ਜਲੰਧਰ ਲੋਕ ਸਭਾ ਹਲਕੇ ਤੋਂ ਚੁਣੇ ਗਏ ਮੈਂਬਰ ਪਾਰਲੀਮੈਂਟ ਸ੍ਰੀ ਚਰਨਜੀਤ ਸਿੰਘ ਚੰਨੀ ਵੱਲੋਂ ਨਕੋਦਰ ਹਲਕੇ ਵਿੱਚ ਅੱਜ ਵੱਖ-ਵੱਖ ਸ਼ਹਿਰਾਂ ਅਤੇ ਪਿੰਡਾਂ ਵਿੱਚ ਧੰਨਵਾਦੀ ਦੌਰਾ ਕੀਤਾ ਗਿਆ। ਇਸੇ ਕੜੀ ਦੇ ਤਹਿਤ ਸ਼ਾਮ ਦੇ ਕਰੀਬ ਉਹਨਾਂ ਵੱਲੋਂ ਪਿੰਡ ਗੁਮਟਾਲੀ ਵਿਖੇ ਵੀ ਪਿੰਡ ਵਾਸੀਆਂ ਨੂੰ ਮਿਲਣ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਇਸ ਦੌਰਾਨ ਸੀਨੀਅਰ ਕਾਂਗਰਸੀ ਆਗੂ ਅਤੇ ਸਾਬਕਾ ਡਾਇਰੈਕਟਰ ਅਭਿਸ਼ੇਕ ਸ਼ਰਮਾ ਦੀ ਅਗਵਾਈ ਹੇਠ ਪਿੰਡ ਵਾਸੀਆਂ ਵੱਲੋਂ ਬਹੁਤ ਹੀ ਜੋਸ਼ ਨਾਲ ਚਰਨਜੀਤ ਸਿੰਘ ਚੰਨੀ ਅਤੇ ਹਲਕਾ ਇੰਚਾਰਜ ਡਾਕਟਰ ਨਵਜੋਤ ਸਿੰਘ ਦਹੀਆ ਦਾ ਸਵਾਗਤ ਕੀਤਾ ਗਿਆ। ਜਿੱਥੇ ਮੈਂਬਰ ਪਾਰਲੀਮੈਂਟ ਸ੍ਰੀ ਚਰਨਜੀਤ ਸਿੰਘ ਚੰਨੀ ਨੇ ਲੋਕਾਂ ਤੋਂ ਮੁਬਾਰਕਾਂ ਕਬੂਲ ਕੀਤੀਆਂ, ਉੱਥੇ ਹੀ ਉਹਨਾਂ ਨੇ ਪਿੰਡ ਵਾਸੀਆਂ ਨਾਲ ਇਹ ਵਾਅਦਾ ਵੀ ਕੀਤਾ ਕਿ ਪਿੰਡ ਵਾਸੀਆਂ ਦੀ ਹਰ ਇੱਕ ਮੰਗ ਪਹਿਲ ਦੇ ਆਧਾਰ ਤੇ ਪੂਰੀ ਕੀਤੀ ਜਾਵੇਗੀ ਅਤੇ ਰਹਿੰਦੇ ਵਿਕਾਸ ਕਾਰਜਾਂ ਵਿੱਚ ਤੇਜ਼ੀ।
ਸਤਿ ਸ਼੍ਰੀ ਅਕਾਲ ਜੀ। ਕੇ ਨਾਈਨ ਅੱਜ K nine ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਅਭਿਸ਼ੇਕ ਸ਼ਰਮਾ, ਸਾਬਕਾ ਡਾਇਰੈਕਟਰ ਪੰਜਾਬ ਖਾਦੀ ਬੋਰਡ, ਪਿੰਡ ਗੁਮਟਾਲੀ ਤੋਂ। ਅੱਜ ਜੋ ਕਿ ਸਾਡੇ ਹਰਮਨ ਪਿਆਰੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਐਮਪੀ, ਸਾਬਕਾ ਮੁੱਖ ਮੰਤਰੀ ਪੰਜਾਬ, ਜੋ ਕਿ ਜਲੰਧਰ ਤੋਂ ਹੁਣੇ-ਹੁਣੇ ਐਮਪੀ ਚੁਣੇ ਗਏ ਨੇ, ਬਹੁਤ ਭਾਰੀ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਅੱਜ ਉਹਨਾਂ ਦਾ ਅਤੇ ਸਾਡੇ ਹਲਕਾ ਇੰਚਾਰਜ ਨਕੋਦਰ ਦੇ ਜੋ ਨਵਜੋਤ ਸਿੰਘ ਦਹੀਆ ਜੀ ਹੈ, ਉਹਨਾਂ ਦੇ ਅੱਜ ਅਗਵਾਈ ਦੇ ਵਿੱਚ ਨਕੋਦਰ ਹਲਕੇ ਦਾ ਧੰਨਵਾਦ ਸਮਾਰੋਹ ਰੱਖਿਆ ਗਿਆ ਸੀ, ਜਿਹੜਾ ਉਸ ਤੋਂ ਬਾਅਦ ਉਹਨਾਂ ਨੇ ਅੱਜ ਪਿੰਡਾਂ ਦੇ ਵਿੱਚ ਰੋਡ ਸ਼ੋਅ ਰੱਖਿਆ ਸੀ। ਧੰਨਵਾਦੀ ਜਿਹੜਾ ਸਮਾਰੋਹ ਚੱਲਦਾ ਚੱਲਦਾ ਇੱਥੋਂ ਤਲਵਣ, ਆਪਣਾ ਬਿਲਗਾ, ਪੁਆੜਾ, ਫਿਰ ਗੁਮਟਾਲੀ ਚੋਂ ਲੰਘਦੇ ਹੋਏ ਨੂਰਮਹਿਲ ਚਲੇ ਗਏ ਨੇ ਤੇ ਨੂਰਮਹਿਲ ਦੇ ਵਿੱਚ ਵੀ ਅੱਜ ਉਹਨਾਂ ਦਾ ਭਾਰੀ ਜਿਹੜਾ ਆ ਉਹ ਸਵਾਗਤ ਹੋਊਗਾ। ਉਸ ਤੋਂ ਬਾਅਦ ਨਕੋਦਰ ਸ਼ਹਿਰ ਦਾ ਰੱਖਿਆ ਗਿਆ। ਮੈਂ ਅੱਜ ਇੱਕ ਗੱਲ ਦੇਖ ਰਿਹਾ ਜੀ ਕਿ ਲੋਕਾਂ ਦੇ ਵਿੱਚ ਚੰਨੀ ਸਾਹਿਬ ਦੀ ਹਰਮਨ ਪਿਆਰਤਾ ਜਿਹੜੀ ਆ ਨਾ ਜੀ, ਉਹ ਆਪਣੇ ਆਪ 'ਚ ਇੱਕ ਬੋਲਦੀ ਹੈ। ਲੋਕਾਂ ਨੂੰ ਜਦੋਂ ਪਤਾ ਲੱਗਦਾ ਵੀ ਚੰਨੀ ਸਾਹਿਬ ਆ ਰਹੇ ਆ, ਤਾਂ ਬੜੇ ਆਪਣੇ ਆਪ ਲੋਕ ਬਾਹਰ ਨਿਕਲ ਰਹੇ ਆ ਘਰਾਂ ਦੇ ਵਿੱਚੋਂ, ਕਿਉਂਕਿ ਲੋਕਾਂ ਦੇ ਮਨ 'ਚ ਇਹ ਪੂਰਾ ਵਿਸ਼ਵਾਸ ਹੈ ਵੀ ਜਿਸ ਬੰਦੇ ਨੂੰ ਤਿੰਨ ਮਹੀਨੇ ਮੌਕਾ ਮਿਲਿਆ ਸੀ ਜਦੋਂ, ਉਹਨਾਂ ਨੇ ਬਹੁਤ ਭਾਰੀ ਪੰਜਾਬ ਦੇ ਵਿਕਾਸ ਦੇ ਕੰਮ ਕਰਾਏ ਅਤੇ ਹੁਣ ਇਹ ਬੰਦੇ ਨੂੰ ਜਦੋਂ ਪੰਜ ਸਾਲ ਲਈ ਮੌਕਾ ਮਿਲਿਆ ਤੇ ਸਾਡੇ ਇਹ ਹਲਕੇ ਦੀ, ਇਲਾਕੇ ਦੀ ਇਹ ਨੁਹਾਰ ਬਦਲਣਗੇ। ਇਸ ਕਰਕੇ ਲੋਕਾਂ ਨੂੰ ਬਹੁਤ ਭਾਰੀ ਉਮੀਦ ਹੈ। ਇਸ ਕਰਕੇ ਉਹ ਸਰਦਾਰ ਚੰਨੀ ਜੀ ਨੂੰ ਦੇਖਣ ਲਈ ਬੜੇ ਉਤਾਵਲੇ ਹਨ। ਤੇ ਮੈਂ ਆਪਣੇ ਨਗਰ ਨਿਵਾਸੀਆਂ ਦਾ, ਆਪਣੇ ਪਿੰਡ ਗੁਮਟਾਲੀ ਦੇ ਅੱਜ ਸਾਰਿਆਂ ਦਾ, ਨਗਰ ਨਿਵਾਸੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਭਾਰੀ ਲੀਡ ਨਾਲ ਸਾਡੇ ਪਿੰਡ 'ਚੋਂ ਚੰਨੀ ਸਾਹਿਬ ਨੂੰ ਜਿਤਾਇਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਆਜੋ ਭਾਜੀ, ਨਾਲ ਆਓ ਜੀ, ਪਹੁੰਚੋ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ, ਖੁਸ਼ ਆ ਕੇਕ।